ਹਾਂ, ਕਿਉਂ ਨਸੀਬੋ?
ਹਾਂਜੀ।
ਹੁਣ ਨਜ਼ਾਰਾ ਆਉਂਦਾ ਨਾ ਜ਼ਿੰਦਗੀ ਜਿਉਣ ਦਾ?
ਆਉਂਦਾ ਜੀ, ਆਉਂਦਾ।
ਆ ਬਣਦਾ ਦਸ ਹਜ਼ਾਰ ਰੁਪਇਆ ਡੇਲੀ ਦਾ ਹੁਣ।
ਆਉਂਦਾ, ਬਹੁਤ ਆਉਂਦਾ ਜੀ। ਪਰ ਥੋੜਾ ਜਿਹਾ ਮੈਂ ਕਹਿੰਦੀ ਸਰਕਾਰ ਹੁਣ ਘਰ ਢਾਈ ਜਾਂਦੇ ਆ ਲੋਕਾਂ ਦੇ ਬਣੇ, ਕਹਿੰਦੇ ਨਸ਼ਿਆਂ 'ਚੋਂ ਤੁਸੀਂ ਘਰ ਬਣਾ ਲਏ, ਭਲਾ ਆਪਾਂ ਆਪਦੀ ਮਿਹਨਤ ਦਾ ਬਣਾਇਆ।
ਹਾਂ,
ਅਗਲਾ ਸੋਚਦਾ ਵੀ ਇਹਨਾਂ ਨੇ ਘਰ ਨਸ਼ਿਆਂ 'ਚੋਂ ਬਣਾ ਲਏ, ਪੈਸਾ ਆਪਾਂ ਸਾਂਭ ਕੇ ਰੱਖ ਲਈਏ, ਆਪਣੇ ਬੱਚਿਆਂ ਦੇ ਕੰਮ ਆਊਗਾ।
ਉਹ ਕੋਈ ਗੱਲ ਨਹੀਂ, ਇੱਥੇ ਚਿੜੀ ਨਹੀਂ ਫਰਕ ਦੀ ਚਿੜੀ।
ਤੇ ਨਾ ਹੀ ਮੇਰੇ ਨਾ ਹੀ ਮੇਰੇ ਭਰਾ ਦਾ ਵਿਆਹ, ਉਹਨੂੰ ਪੰਜਾਹ ਹਜ਼ਾਰ ਰੁਪਈਆ ਦੇਣਾ ਆਪਾਂ।
ਉਹ ਦੇ ਦਿਆਂਗੇ। ਉਹ ਨਾ ਮੈਂ ਕੱਲ ਉਹਨੂੰ ਫੋਨ ਲਾਇਆ ਵੀ ਤੂੰ ਆ ਜਾ, ਆ ਕੇ ਲੈ ਜਾ।
ਹਾਂ, ਤੇ ਫਿਰ ਖੜ ਆਪਾਂ ਵੱਡੇ ਆ, ਆਪਾਂ ਹੀ ਨਾਲ ਉਹਨਾਂ ਦੇ ਖੜੇ ਨਾ ਤੇ ਹੋਰ ਖੜੂਗਾ ਕੌਣ?
ਉਹ ਪਰਵਾਹ ਨਾ ਮੰਨ ਤੂੰ।
ਠੀਕ ਆ।
ਓਏ ਆ ਵੀ ਸੋਨੂੰ, ਕੀ ਹਾਲ ਆ ਤੇਰਾ?
ਵਧੀਆ ਵਧੀਆ ਬਈ।
ਉਹ ਠੀਕ ਠਾਕ ਆ?
ਹਾਂ ਹਾਂ, ਬਸ ਵਧੀਆ।
ਚੜ੍ਹਦੀ ਕਲਾ? ਕਿਵੇਂ, ਸਮਾਨ ਚਾਹੀਦਾ?
ਸਮਾਨ ਵਧੀਆ ਦੇ ਯਾਰ, ਪਿਛਲੀ ਵਾਰੀ ਨਾ ਤੇਰਾ ਜਮਾਂ ਨਹੀਂ ਸਮਾਨ ਵਧੀਆ ਸੀਗਾ।
ਓ ਯਾਰ, ਪਹਿਲਾਂ ਜਿਹੜੀ ਬੈਠ ਸੀ ਤੈਨੂੰ ਥੋੜੀ ਜਿਹੀ ਮਾਰੀ ਆ, ਵੱਧ ਆ, ਵੱਧ ਪਾਤਾ ਇਹਦੇ ਚ।
ਨਹੀਂ ਨਹੀਂ ਯਾਰ, ਵਧੀਆ ਸਮਾਨ ਦਿਆ।
ਆ ਮੈਂ ਨਾ ਸਿਰੇ ਦਾ ਸਮਾਨ ਆ।
ਲੈ ਚੱਕ ਫਿਰ, ਚੱਲ ਚੰਗਾ ਸਮਾਨ ਦਿਆ ਕਰ।
ਹਾਂ, ਆਉਂਦਾ ਜਾਂਦਾ ਰਿਹਾ ਕਰ, ਸਿਰੇ ਦਾ ਸਮਾਨ।
ਹੋਰ ਬਾਈ ਟੇਕੇ,
ਉਹ ਕੀ ਹਾਲ ਆ ਬੱਬੀ? ਹੋ ਠੀਕ ਆ, ਵਧੀਆ?
ਹੋਰ ਬੱਬੀ ਠੀਕ ਰਹਿਣਾ?
ਬੜੀਆਂ ਕੋਠੀਆਂ ਦੀਆਂ ਗੱਲਾਂ ਗੁੱਲਾਂ ਹੋ ਰਹੀਆਂ।
ਹੋਰ ਕਿਵੇਂ ਬੱਚੇ ਬੱਚੇ ਠੀਕ ਆ ਘਰੇ, ਸਾਰਾ ਪਰਿਵਾਰ
ਆਹ
ਲੱਗਦਾ ਲੱਗਦਾ ਚੱਲ ਪਿਆ ਕੰਮ।
ਠੀਕ ਆ?
ਵਧੀਆ ਚੱਲਦਾ ਬਈ, ਵਧੀਆ।
ਆਹ ਕਬੀਲਦਾਰੀ ਦੀਆਂ ਗੱਲਾਂ ਕਰੀ ਜਾਂਦੇ ਆ ਇਹ।
ਇੱਕ ਬੱਬੀ, ਤੈਨੂੰ ਮੈਂ ਇੱਕ ਗੱਲ ਦੱਸਦਾ, ਜਿਹੜੇ ਪਹਿਲਾਂ ਬੰਦੇ ਲਿਆਂਦੇ ਸੀ ਨਾ ਤੂੰ, ਇਹੋ ਜਿਹੇ ਬੰਦੇ ਲਿਆਇਆ ਕਰ। ਹਾਂ,
ਓਏ ਆਪਣੇ ਕੋਲੇ ਇੱਕ ਐਨ ਆਰ ਆਈ ਆਇਆ ਤੇ ਮਾਲ ਭਾਲਦਾ ਫਿਰਦਾ ਟੌਪ ਦਾ।
ਫੇਰ ਤਾਂ ਬਈ ਗੱਲ ਸੁਣ ਮੇਰੀ, ਤੈਨੂੰ ਫਰੀ ਚ ਲਿਆ ਗਾਹਕ ਲਿਆ ਕਰੇ ਉਹ ਜੀ, ਠੀਕ ਹੈ ਨਾ?
ਠੀਕ ਹੈ, ਤੇ ਦੇ ਫਿਰ ਮੈਨੂੰ।
ਹਾਂ, ਆ ਲੈ, ਸਿਰੇ ਦਾ ਸਮਾਨ ਆ, ਸਿਰੇ ਦਾ।
ਨਾਲੇ ਨਾ ਧਿਆਨ ਰੱਖਿਆ ਕਰ।
ਫੜੋ ਇਹਨੂੰ, ਫੜੋ ਫੜੋ ਇਹਨਾਂ ਨੂੰ, ਫੜੋ ਫੜੋ ਫੜੋ।
ਕੀ ਕੀ ਗੱਲ ਕੀ ਹੋ ਗਈ?
ਕੀ ਹੋ ਗਿਆ?
ਫੜਾ।
ਆ ਗਿਆ ਓਏ, ਆ ਗਿਆ।
ਕੀ ਹੋ ਗਿਆ
ਕੀ ਹੋ ਗਿਆ ਬਾਈ?
ਕੀ ਹੈ ਤੇਰੇ ਕੋਲ?
ਹੈ?
ਮੇਰੇ ਕੋਲ ਕੀ ਹੋਣਾ ਯਾਰ?
ਕੁਛ ਨਹੀਂ।
ਕੰਬੀ ਕਿਉਂ ਜਾਣਾ ਤੂੰ?
ਉਹ ਗੱਲ ਸੁਣ, ਤੈਨੂੰ ਪੱਚੀ ਵਾਰੀ ਆ ਬੰਦਾ ਸਮਝਾ ਕੇ ਗਿਆ ਸਾਡੇ ਐਸਐਚਓ ਸਾਹਿਬ ਹੈ, ਤੇਰੇ ਦਿਮਾਗ ਤੇ ਜੂੰ ਨਹੀਂ ਸਰਕਦੀ ਉਤਰੇ ਹੈ, ਤੂੰ ਨਸ਼ਿਆਂ ਦਾ ਕੰਮ ਛੱਡਦਾ ਕਿਉਂ ਨਹੀਂਗਾ?
ਸਾਹਿਬ? ਸਾਹਿਬ ਗੱਲ ਕੀ ਹੈ, ਗੱਲ ਕੀ ਹੋਈ ਹੈ ਜੀ?
ਤੁਸੀਂ ਵੇਚਦੇ ਦੋਨੇ ਜੀ ਨਸ਼ੇ।
ਨਹੀਂ ਜੀ ਨਹੀਂ, ਤੁਹਾਨੂੰ ਕੋਈ ਗਲਤ ਫਹਿਮੀ ਹੋਈ ਆ।
ਨਹੀਂ ਜੀ, ਨਹੀਂ ਨਹੀਂ ਨਹੀਂ,
ਲੈ
ਨਹੀਂ ਕੋਈ,
ਕੋਈ ਗਲਤ
ਗਲਤ ਫਹਿਮੀ, ਅਸੀਂ ਇਹ ਸਾਰਾ ਕੁਝ ਨਾ
ਨਹੀਂ ਜੀ,
ਇਹਦੀ ਤਲਾਸ਼ੀ ਲਓ ਪਹਿਲਾਂ ਤਾਂ।
ਵੇਖ ਕੇ ਸਾਰਾ ਤੁਹਾਡੇ ਇਹ
ਆਹ ਦੇਖੋ, ਆਹ ਦੇਖਿਆ ਜੀ ਮੁੱਠੀ 'ਚ ਜਨਾਬ,
ਨਹੀਂ ਜੀ ਨਹੀਂ,
ਤਲਾਸ਼ੀ ਲਓ ਜੀ ਯਾਰ।
ਉਹਦੀ ਮੁ- ਉਹਦੀ ਮੁੱਠੀ 'ਚ ਵੇਖੋ ਪਹਿਲਾਂ। ਆਹ ਲੈ, ਉਹ ਉਹ- ਉਹਦੇ ਉਹਦੇ ਕੋਲ ਹੀ ਹੈਗਾ।
ਭੱਜ ਰਿਹਾ ਜਿਵੇਂ ਬੰਦਾ।
ਨਹੀਂ ਨਹੀਂ, ਆਪਣੇ ਕੋਲ ਕੋਈ ਨਹੀਂ, ਅਸੀਂ ਇਹਦਾ ਕੰਮ ਹੀ ਨਹੀਂ ਕਰਦੇ ਜਨਾਬ,
ਅਸੀਂ ਨਹੀਂ ਕੋਈ ਇਹੋ ਜਿਹਾ ਕੰਮ ਕਰਦੇ।
ਉਹ ਲੱਗ ਜੂ ਪਤਾ,
ਇਹਦਾ ਕੰਮ ਹੀ ਨਹੀਂ ਕਰਦੇ।
ਆਹ ਕਿੱਥੋਂ ਲੈ ਕੇ ਗਿਆ?
ਕੋਈ ਨਹੀਂ ਲੱਗ ਜੂਗਾ।
ਅੰਦਰ ਅੰਦਰ ਤਰਸ ਲੈ ਕੇ ਆਓ।
ਨਹੀਂ, ਇਹਦਾ ਇਹ ਤਾਂ ਲੰਘਿਆ ਜਾਂਦਾ ਸੀ ਜੀ, ਲੰਘਿਆ ਜਾਂਦਾ, ਮੇਰੇ ਕੋਲ ਆਇਆ ਜੀ ਇਹ ਤਾਂ।
ਹਾਂਜੀ, ਲੰਘਿਆ ਜਾਂਦੇ ਨੇ ਬੁਲਾ ਲਿਆ ਜੀ ਉਹਨੂੰ।
ਉਹ ਕੋਈ ਨਹੀਂ, ਸਾਰਾ ਕੁਝ ਤੇ
ਕਿਉਂ ਨੰਗੇ ਜਾਂਦੇ ਨੇ, ਕਿਉਂ ਬੁਲਾ ਲਿਆ?
ਹਾਂਜੀ,
ਇਹਦੇ ਅੰਦਰ ਤਲਾਸ਼ੀ ਲੈ ਕੇ ਆ ਜਾ, ਅੰਦਰ ਵੇਖ।
ਉਹ ਤਾਂ ਮੇਰੇ ਭਰਾ ਦਾ ਵਿਆਹ ਆ ਜੀ, ਉਹ ਗੱਲਾਂ ਕਰੀ ਜਾਂਦੇ ਸੀ ਅਸੀਂ
ਇਹਦੇ ਕੋਲ ਵੀ ਦੇਖ ਪਹਿਲਾਂ।
ਨਹੀਂ ਜੀ ਨਹੀਂ, ਮੇਰੇ ਕੋਲ ਕੁਛ ਨਹੀਂਗਾ।
ਦੋਨੇ ਜੀ।
ਕੋਈ ਨਹੀਂ, ਇਹਦੇ ਕੋਲ ਤਾਂ ਕੱਢ ਲਿਆ ਉਹਨੇ। ਉਹ ਇਹਦੇ ਕੋਲ ਵੀ, ਇਹਦੇ ਕੋਲ ਦੇਖ।
ਉਹ ਵੇ ਸਿੱਟਿਆ ਪਏ ਨੇ, ਉਹ ਥੱਲੇ ਸੜਤਾ ਨੇ, ਥੱਲੇ ਸੜਤਾ
ਨਹੀਂ
ਆ ਪਿਆ।
ਨੇ, ਆ ਥਾਣੇ ਸਿੱਟੇ
ਜੀ ਨਹੀਂ, ਮੈਂ ਨਹੀਂ ਸਿੱਟਿਆ, ਮੈਂ ਨਹੀਂ।
ਇਹ ਐਨੇ ਸਿੱਟੇ ਦੇ ਹੱਥ 'ਚ ਸੀ, ਮੈਂ ਦੇਖਿਆ
ਨੇ।
ਨਹੀਂ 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 ਜਨਾਬ, ਨਹੀਂ ਨਹੀਂ, ਉਹ ਨਹੀਂ ਜਨਾਬ, ਨਹੀਂ
ਤੇਰੇ ਹੱਥ 'ਚ ਸੀਗਾ। ਆ ਲੋ,
ਆ ਲੋ,
ਆ ਆ ਦੇਖੋ ਜੀ, ਆ ਸਾਹਿਬ ਦੇਖੋ।
ਅੰਦਰੋਂ ਨਿਕਲਿਆ ਦੇ।
ਨਹੀਂ ਸਰ ਜੀ ਕੋਈ ਗੱਲ ਨਹੀਂ ਗੀ, ਅਸੀਂ ਤਾਂ ਮੇਰੇ ਭਰਾ ਦਾ
ਆ ਗੱਲ ਨਹੀਂ, ਆ ਕੀ ਹੈ?
ਬੀਬਾ
ਮੇਰੇ
ਆ
ਮੰਨ ਜਾਓ,
ਭਰਾ ਦਾ ਵਿਆਹ ਸੀ ਤਾਂ ਗੱਲਾਂ ਕਰੀ ਜਾਂਦੇ ਸੀ, ਉਹ ਮੁੰਡਾ ਆ ਕੇ ਸਾਡੇ ਕੋਲੇ ਬਹਿ ਗਿਆ, ਉਹ ਪੁੱਛਣ ਲੱਗ ਗਿਆ।
ਕੀ ਹੈ? ਆ ਦੱਸ, ਆ ਕੀ ਹੈ? ਆ ਆ ਲੈ, ਆ ਲੈ, ਆ ਵੇਖ, ਆ ਵੇਖ, ਆ ਵੇਖ।
ਨਹੀਂ ਜੀ ਨਹੀਂ,
ਨਹੀਂ, ਇਹ ਤਾਂ ਇਹ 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 ਤਾਂ ਲੰਘਿਆ ਜਾਂਦਾ ਜੀ, ਸਾਡੇ ਕੋਲ ਆਇਆ ਜੀ ਇਹ ਤਾਂ।
ਬੀਬਾ ਮੰਨ ਜਾਓ। ਉਹ
ਇਹ ਕੋਈ
ਐਵੇਂ ਨੰਗੇ
ਤੂੰ ਝੂਠ ਬੋਲਦਾ ਓਏ।
ਨਹੀਂ, ਇਹ ਇਹ ਤਾਂ ਜਦੋਂ ਤੇਰੇ ਛੱਤਰ ਪੈਣਾ ਤੂੰ ਸਾਰਾ ਕੁਝ ਦੱਸੇਗਾ।
ਜਾਂਦਾ ਸੀ। ਤੂੰ ਕਿੰਨੇ ਚਿਰ ਦਾ ਖਾਨਾ?
ਨਹੀਂ ਜਨਾਬ, ਨਹੀਂ।
ਇਹ ਤਾਂ ਲੰਘਦਾ ਆਉਂਦਾ ਸੀ।
ਉਹ ਭੱਜਣਾ।
ਫੜੋ ਤਾਂ ਮਾਰੋ ਲਫੜੇ, ਮਾਰੋ ਚਾਰ ਦੇ ਫੜੋ।
ਖੜਾ ਚੱਲਿਆ ਸੀ।
ਨਹੀਂ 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 ਸਾਹਿਬ, ਨਹੀਂ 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 ਜਨਾਬ, ਨਹੀਂ ਨਹੀਂ ਨਹੀਂ।
ਨਾ ਜੀ ਨਾ, ਇਹਦੀ ਕੋਈ ਗਲਤੀ ਨਹੀਂ ਜੀ ਸਰ।
ਅੱਛਾ, ਫਿਰ ਤੇਰੀ ਗਲਤੀ ਹੈ?
ਨਹੀਂ ਜੀ, ਸਾਡੀ ਕੋਈ ਗਲਤੀ ਨਹੀਂ ਗੀ।
ਤੇ ਹੋਰ ਆ ਕਿੱਥੋਂ ਪੈ ਗਏ ਕਮਰੇ?
ਮਾਫ ਕਰ ਦਿਓ ਜੀ, ਨਜਾਇਜ਼ ਨਾ ਧੱਕਾ ਕਰੋ ਸਾਡੇ ਨਾਲ, ਠੀਕ ਹੈ?
ਮੇਰੀ ਗੱਲ ਸੁਣੋ ਜੀ, ਇੱਕ ਮਿੰਟ ਦੇਖਿਓ। ਆਪਾਂ ਸਾਰੇ ਆਪਾਂ ਸਾਰੇ ਜਾਣੇ ਹੈਗੇ ਆ, ਧੀਆਂ ਭੈਣਾਂ ਆਪਣੇ ਘਰ ਵਾਲੀ
ਇਹਨੂੰ ਇੱਧਰ ਲਿਆ। ਤਾਂ ਮਾਰ ਮਾਰ ਲਫੜੇ
ਨਹੀਂ ਜੀ,
ਸਾਰਾ ਕੁਝ
ਭੰਨ ਦੂੰ ਮੈਂ ਜੇ ਹੁਣ ਤੂੰ ਭੱਜਾ
ਨਜਾਇਜ਼ ਨਜਾਇਜ਼
ਆਪਣੇ ਕੋਲੇ ਹੈਗੀ ਆ।
ਭੁੱਜਿਆ ਤਾਂ।
ਧੱਕਾ ਕਰਦੇ ਆ ਜੀ, ਨਜਾਇਜ਼ ਸਾਡੇ ਨਾਲ ਤੁਸੀਂ।
ਮੈਨੂੰ ਇੱਕ ਗੱਲ ਸੁਣੋ ਪਹਿਲਾਂ, ਮੇਰੀ ਇੱਕ ਗੱਲ ਸੁਣੋ ਜੀ। ਐਦੂ ਪਹਿਲਾਂ ਤੁਹਾਨੂੰ ਪਤਾ ਤੇਰੀ ਘਰ ਵਾਲੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਸੀ ਨਾ? ਕਰਦੀ ਸੀ ਕਿ ਨਹੀਂ ਕਰਦੀ ਸੀ?
ਹਾਂਜੀ।
ਕਰਦੀ ਸੀ।
ਇੰਨਾ ਕੁਛ ਕਿੱਥੋਂ ਬਣਾਇਆ ਤੂੰ?
ਆਹ ਦੇਖੋ ਜੀ, ਇਹਦੇ ਪਹਿਲਾਂ ਇਹਦੇ ਕੰਨ ਦੇਖ ਲਓ ਵੀ ਕੰਨ ਤੇ ਜਗ੍ਹਾ ਖਾਲੀ ਹੈਗੀ ਆ, ਸਾਰੇ ਕੰਨ ਸੋਨੇ ਨਾਲ ਭਰੇ ਆ।
ਆ
ਇਹ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਕਰ ਗਏ।
ਆਵੇ ਮੁੰਦੀਆਂ ਵੇ ਪਾਈਆਂ ਯਾਰ ਇਹਦੇ, ਇਹ ਦਿਹਾੜੀ ਕਰਦਾ ਹੁੰਦਾ ਤੇ ਕਿੱਥੋਂ ਦੇ ਕਿੱਥੇ ਪਹੁੰਚ ਗਿਆ।
ਹਾਂ, ਇਹਦੇ ਵੀ ਪਾਈਆਂ, ਇਹ ਇਸੇ ਨੇ ਬਚਾਇਆ ਜੀ।
ਗੱਲ ਸੁਣ, ਗੱਲ ਸੁਣ, ਇੱਧਰ ਇੱਧਰ ਚੁੱਪ ਕਰੋ ਕਮੜਾ। ਤੂੰ ਸਹੀ ਦੱਸ ਦੇ ਵੀ ਸਮਾਨ ਇਹਦੇ ਤੋਂ ਹੀ ਲਿਆ ਸੀ, ਨਹੀਂ ਤਾਂ ਫਿਰ ਤੇਰੇ ਤੇ ਪਰਚਾ ਨਾਲ ਹੋਊਗਾ। ਅਸੀਂ ਤੇਰਾ ਤਾਂ ਕੋਈ ਮਾੜੀ ਮੋਟੀ ਲਿਹਾਜ਼ ਕਰ ਲਾਂਗੇ, ਠੀਕ ਹੈ ਨਾ? ਤੇ ਨਹੀਂ ਤਾਂ ਮੁੜ ਕੇ ਲਿਹਾਜ਼ ਨਹੀਂ ਹੋਣੀ ਤੇਰੇ ਨਾਲ ਵੀ। ਤੂੰ ਸਹੀ ਦੱਸ ਵੀ ਇਹ ਇਹਦੇ ਤੋਂ ਸਮਾਨ ਲਿਆ ਸੀਗਾ?
ਤੇ ਸਮਾਨ ਅਸੀਂ
ਗੱਲ ਕਰ,
ਮੈਂ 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 ਜੀ ਉਧਰੋਂ ਲਿਆ ਜੀ, ਉਧਰੋਂ ਲਿਆ।
ਵੇਚਦੇ ਆ, ਹੋਰ ਬਥੇਰੇ ਵੇਚਦੇ, ਕੀ ਪਤਾ ਕੀ ਤੋਂ ਲਿਆ ਸਰ।
ਕਿੱਥੋਂ ਲਿਆ ਦੱਸ ਕੇ।
ਸਹੀ ਦੱਸ
ਬੋਲੇ। ਇਹ ਫਿਰ
ਹੋਰ ਬਹੁਤ ਲੋਕੀ ਵੇਚਦੇ ਆ।
ਉਹ ਕਿੱਥੇ
ਫੇਰ ਕਿ ਤੂੰ ਚੂ ਮੰਨੇਗਾ?
ਇਹ ਤੋਂ ਹੀ ਲਿਆ ਜੀ, ਇਹ ਤੋਂ ਲਿਆ।
ਨਹੀਂ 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 ਸਾਹਿਬ, ਨਹੀਂ, ਮੇਰੇ ਕੋਲ ਨਹੀਂ
ਆ ਹੁਣ ਦੱਸ।
ਇਹ ਤਾਂ ਨਜਾਇਜ਼
ਲਿਆ ਜੀ ਨੇ।
ਉਹ ਮੰਨ
ਧੱਕਾ ਜੀ, ਸਾਡੇ ਨਾਲ
ਨਹੀਂ ਨਹੀਂ ਨਹੀਂ
ਤੂੰ ਤੂੰ ਹਜੇ ਵੀ ਨਹੀਂ ਮੰਨਦਾ।
ਨਜਾਇਜ਼ ਧੱਕਾ ਕਰਦੇ ਜੀ ਤੁਸੀਂ।
ਤੇਰੇ ਹੱਥੋਂ ਫੜਿਆ ਗਿਆ, ਤੇਰੇ ਕਮਰੇ 'ਚੋਂ ਮਾਲ ਫੜਿਆ ਗਿਆ, ਹਜੇ ਵੀ ਨਹੀਂ ਮੰਨਦਾ।
ਨਹੀਂ ਜਿਹੜਾ ਇਹ
ਬੀਬਾ, ਤੂੰ ਕਹਿੰਦੀ ਆ ਨਾ ਸਾਰਾ ਮਹੱਲਾ ਵੇਚਦਾ, ਸਾਨੂੰ ਦੱਸ ਕਿਹੜੇ ਵੇਚਦੇ ਸੀ ਜਾਂਦੇ ਉਹਨਾਂ ਦੇ ਘਰੇ?
ਨਹੀਂ ਜੀ, ਤੁਹਾਡੀ ਡਿਊਟੀ ਆ ਜੀ, ਤੁਸੀਂ ਭਾਲੋ। ਅਸੀਂ ਕਿਹਦੇ ਘਰ ਘਰ ਤੁਹਾਨੂੰ ਲੈ ਕੇ ਜਾਈਏ ਵੀ ਆ ਵੇਚਦਾ ਵਾ?
ਨਹੀਂ ਫਿਰ ਤੂੰ ਕਿਵੇਂ ਕਹਤਾ ਵੀ ਸਾਰਾ ਮਹੱਲਾ ਵੇਚਦਾ?
ਹਾਂ, ਤੇ ਤੁਹਾਨੂੰ ਪਰਮਿਸ਼ਨ ਕਿਹਨੇ ਦੇਤੀ ਵੀ ਅਸੀਂ ਵੇਚਦੇ ਆ?
ਤਾਂ ਤੇਰੇ ਸਾਹਮਣੇ ਫੜਿਆ ਨਹੀਂਗਾ?
ਸਾਨੂੰ ਨਹੀਂ ਪਤਾ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ, ਸਾਨੂੰ ਨਹੀਂ ਜੀ ਪਤਾਗਾ।
ਤੇਰੇ ਘਰੇ ਸਮਾਨ ਪਿਆ, ਤੈਨੂੰ ਨਹੀਂ ਪਤਾ ਕਿੱਥੋਂ ਆਇਆ। ਆ ਘਰ ਵਾਲੇ ਦੇ ਤੇਰੇ ਹੱਥ 'ਚੋਂ ਸਮਾਨ ਨਿਕਲਿਆ। ਆ ਬੰਦਾ ਤੁਹਾਡੇ ਕੋਲੋਂ ਮੁੱਲ ਖਰੀਦਣ ਆਇਆ।
ਨਹੀਂ ਜੀ, ਸਾਡੇ ਘਰ ਨਹੀਂ ਜੀ, ਇਹ ਤਾਂ ਝੂ
ਐਦੂ ਪਹਿਲਾਂ ਵੀ ਇੱਕ ਬੰਦਾ ਖਰੀਦ ਕੇ ਲੈ ਕੇ ਗਿਆ।
ਉਹ ਗੱਲ ਸੁਣ, ਨੌਜਵਾਨਾਂ ਦੀਆਂ ਜ਼ਿੰਦਗੀਆਂ ਖਰਾਬ ਕਰੀ ਜਾਂਦਾ। ਪੰਜਾਬ ਦਾ ਤੁਸੀਂ ਨਾਸ ਮਾਰਤਾ, ਸਿਉਣੇ ਦੀ ਚਿੜੀਆ ਸੀ ਪੰਜਾਬ। ਪਤੰਦਰੋ ਤੁਸੀਂ ਕਿੱਡਾ ਹੀ ਯਾਰ, ਤੁਹਾਡੇ ਤੁਹਾਨੂੰ ਜਮਾਂ ਸ਼ਰਮ ਹੈ ਨਹੀਂ ਯਾਰ, ਲੋਕਾਂ ਦੇ ਪੁੱਤ ਮਾਰਤੇ ਤੁਸੀਂ ਯਾਰ। ਇਹ ਛੱਡ ਦਿਓ ਕੰਮ, ਕੁੱਤੇ ਕੰਮ ਹੈ, ਪਰ ਹੁਣ ਤੂੰ ਤਾਂ ਨਹੀਂ ਛੱਡਦਾ, ਤੂੰ ਤਾਂ ਗਿਆ ਸਦਾ ਵਾਸਤੇ। ਵੀਹ ਸਾਲ ਘੱਟੋ ਘੱਟ, ਜਿੰਨਾ ਵੱਧ ਤੋਂ ਵੱਧ ਤੈਨੂੰ ਹੁੰਦਾ ਨਾ ਉਨੀ ਸਜ਼ਾ ਦਵਾਵਾਂਗੇ।
ਨਹੀਂ ਸਾਹਿਬ,
ਨਹੀਂ ਸਰ,
ਪਰਚੇ ਤੇਰੇ ਇੱਕ ਨਹੀਂ ਘੱਟੋ ਘੱਟ ਦਸ
ਸਾਹਿਬ ਗਲਤੀ
ਸਾਡੇ
ਪਵਾਵਾਂਗੇ ਤੇਰੇ।
ਗਲਤੀ ਹੋ ਗਈ, ਮਾਫ ਕਰ ਦੇ ਜੀ, ਮਾਫ ਕਰ ਦੇ ਜੀ, ਗਲਤੀ ਹੋ ਗਈ ਜੀ,
ਬੱਚੇ ਰੁਲ ਜਾਣਗੇ, ਤੁਹਾਡੇ ਪੈਰੀਂ ਹੱਥ ਲਾ ਦਿੰਦੇ ਅਸੀਂ ਤੁਹਾਡੇ।
ਚਲੋ,
ਨਹੀਂ ਜੀ, ਗਲਤੀ ਹੋ ਗਈ ਸਾਡੇ ਕੋਲੋਂ
ਗਲਤੀ ਹੋ ਗਈ, ਮਾਫ ਕਰ ਦੇ।
ਆ ਕੰਬੀ ਜਾਂਦਾ, ਮੈਨੂੰ ਲੱਗਦਾ ਇਹਨੂੰ ਨਾ ਕੁਛ ਹੋ ਜੇ।
ਸਰ। ਨਾ ਜੀ ਨਾ, ਗਲਤੀ ਹੋ ਗਈ ਬਸ।
ਇਹਨੂੰ ਪੁੱਛੋ ਇਹ ਵੀ ਵੇਚਦਾ ਕਿ ਇਹ ਨਸ਼ਾ ਆਪ ਕਰਦਾ?
ਫੜ ਜਾ ਵਾ। ਤੂੰ ਵੇਚਦਾ ਕਿ ਕਰਦਾ?
ਨਹੀਂ, ਮੈਂ ਮੈਂ ਤਾਂ ਪੀਣਾ ਜੀ,
ਕਿੰਨਾ ਚਿਰ ਹੋ ਗਿਆ ਪੀਂਦੇ ਨੂੰ?
ਦੋ ਤਿੰਨ ਮਹੀਨੇ ਹੋ ਗਏ।
ਦੋ ਤਿੰਨ ਮਹੀਨੇ ਹੋ ਗਏ। ਉਹ ਪਤੰਦਰਾ, ਆਪਦਾ ਸਰੀਰ ਵੇਖ ਕਿੱਡਾ ਵਧੀਆ ਤੇਰਾ ਕੱਦ ਕਾਠ ਹੈ, ਤੇ ਕਿਹੜੇ ਤੂੰ ਰਾਹਾਂ 'ਚ ਪਿਆ ਵਿਆ?
ਦੱਸ ਹੀ ਯਾਰ।
ਉਹ ਕਿਤੇ ਭਰਤੀ ਭੁਰਤੀ ਹੋ ਚੱਲ ਕੇ। ਚਲੋ ਫਿਰ ਇਹਨਾਂ ਨੂੰ ਆਪਾਂ ਲੈ ਚੱਲੀਏ ਜੀ।
ਨਹੀਂ ਜੀ ਸਰ, ਗਲਤੀ ਹੋ ਗਈ ਜੀ, ਇਹ ਮੁੜ ਨਹੀਂ ਕਦੇ
ਨਹੀਂ, ਗਲਤੀ ਹੋ ਗਈ ਜੀ, ਮਾਫ ਕਰ ਦੇ,
ਗਲਤੀ ਮੈਂ ਤਾਂ ਕਹਿੰਦਾ ਐ ਕਰੀਏ, ਇੱਕ ਲੇਡੀ ਪੁਲਿਸ ਬੁਲਾਓ, ਇਹਨੂੰ ਵੀ ਨਾਲ ਹੀ ਲੈ ਚਲੋ।
ਗਲਤੀ ਕਰਦੇਗੇ। ਨਹੀਂ ਜੀ ਨਹੀਂ, ਗਲਤੀ ਹੋ ਗਈ ਸਾਡੇ ਕੋਲੋਂ, ਇਹ ਮੁੜ ਨਹੀਂ ਗਲਤੀ ਕਰਦੇ।
ਗਲਤੀ ਹੋ ਗਈ, ਇਹ ਵੜ ਕੇ ਨਹੀਂ ਕਰਦੇ ਜੀ ਇਹ ਕੰਮ ਇਹ ਜੀ।
ਅੱਗੋਂ ਕਹਿੰਦੀ ਸਬੂਤ ਕੀ ਹੈ? ਲੈ ਵੇਲਾ ਦੱਸ ਹੀ ਯਾਰ, ਇਹਦੇ ਕੋਈ ਹੈ ਸਰ ਇਹਦੇ?
ਹਾਂ
ਨਹੀਂ ਨਹੀਂ ਨਹੀਂ, ਚੁੱਪ ਕਰ, ਚੁੱਪ ਕਰ ਤੂੰ।
ਲੈ ਕੇ ਚੱਲੋ ਫਿਰ ਇਹਦੇ, ਫਿਰ ਉਹ ਪਟਾ ਇਹਦੇ ਤੇ ਗਾਂਹ ਨੂੰ ਅਕਲ ਆ ਜੇ, ਇਹੋ ਜਿਹਾ ਪੁੱਠਾ ਕੰਮ ਨਾ ਕਰੇ ਇਹ।
ਬਿਲਕੁਲ, ਚਲੋ ਫਿਰ ਚਲੋ।
ਚਲੋ ਚਲੋ ਲੈ ਕੇ ਚੱਲ ਭਾਈ ਤੂੰ ਵੀ ਨਾਲ।
ਨਹੀਂ, ਗਲਤੀ ਹੋ ਗਈ।
ਨਹੀਂ ਸਰ, ਗਲਤੀ ਹੋ ਗਈ।
ਨਾ ਨਾ, ਤੁਰੋ ਅੱਗੇ ਤੁਰੋ। ਅਸੀਂ ਮੈਂ ਲੇਡੀ ਪੁਲਿਸ ਬਣਾਉ, ਮੁੜ ਕੇ ਚਪੇੜੇ ਬਹਿਣਗੇ।
ਨਹੀਂ ਜੀ, ਕੋਈ ਗੱਲ ਨਹੀਂ, ਇਦੋਂ ਮੁੜ ਨਹੀਂ ਕਦੇ ਵੀ, ਇਹ ਕਦੇ ਨਹੀਂ ਇਹੋ ਜਿਹਾ ਕੰਮ ਕਰਦੇ ਕਦੇ ਵੀ ਨਹੀਂ ਜੀ।
ਮੈਂ ਤੈਨੂੰ ਕਿਹਾ ਚਪੇੜੇ ਤੁਰ ਪਾ।
ਸਰ, ਮੈਂ ਤੁਹਾਡੇ ਪੈਰੀ ਹੱਥ ਲਾ ਦਿੰਦੀ ਆ ਜੀ।
ਨਹੀਂ ਪੈਰੀ ਇੱਥੋਂ। ਸਤਿ ਸ੍ਰੀ ਅਕਾਲ ਜੀ ਦੋਸਤੋ, ਇਹ ਸਾਡਾ ਫਿਲਮ ਬਣਾਉਣ ਦਾ ਮੇਨ ਮਕਸਦ ਇਹ ਹੈ ਵੀ ਜਿਹੜੇ ਬੰਦੇ ਨਸ਼ਾ ਵੇਚਦੇ ਆ, ਉਹਨਾਂ ਨੂੰ ਬੇਨਤੀ ਹੈ ਯਾਰ, ਆਹ ਕੰਮ ਛੱਡ ਦਿਓ। ਕਿਉਂ ਮਾਵਾਂ ਦੇ ਪੁੱਤ ਮਾਰੀ ਜਾਂਦੇ ਯਾਰ? ਪੰਜਾਬ 'ਚ ਕਾਰੋਬਾਰ ਖਤਮ ਹੋਈ ਜਾਂਦਾ, ਸਾਰੀ ਦੁਨੀਆ ਨਸ਼ਿਆਂ ਤੇ ਲੱਗੀ ਜਾਂਦੀ ਹੈ। ਕਿਉਂ ਤੁਸੀਂ ਉਹਨਾਂ ਲੋਕਾਂ ਦੀਆਂ ਮਾਵਾਂ ਦੀਆਂ ਪਿਓਾਂ ਦੀਆਂ ਬਸ ਹਿੱਸਾ ਲੈਂਦੇ? ਸਾਡੀ ਬੇਨਤੀ ਹੈ, ਕਿਉਂਕਿ ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਹੁਣ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਹੁਣ ਪੂਰੀ ਬਈ ਕਾਇਮ ਹੋ ਚੁੱਕੀ ਹੈ ਤੇ ਆਪਦਾ ਆਪਦਾ ਹਿਸਾਬ ਲਾ ਲਓ ਜਿਹੜੇ ਨਸ਼ਾ ਵੇਚਦੇ ਆ। ਸਾਡੀ ਬੇਨਤੀ ਹੈ, ਹਜੇ ਵੀ ਜਿਹੜੇ ਬੰਦੇ ਕੋਈ ਨਵਾਂ ਨਸ਼ਾ ਵੇਚਣ ਲੱਗੇ ਆ, ਉਹਨਾਂ ਨੂੰ ਤਾਂ ਖਾਸ ਤੌਰ ਤੇ ਮੈਂ ਬੇਨਤੀ ਕਰਦਾ ਵੀ ਤੁਸੀਂ ਇਸ ਦਲਦਲ 'ਚ ਨਾ ਜਾਓ ਤੇ ਨਹੀਂ ਤੁਹਾਡਾ ਬਹੁਤ ਭੈੜਾ ਹਸ਼ਰ ਹੋਊਗਾ। ਤੁਹਾਡੇ ਸਾਹਮਣੇ ਵੇਲੋ ਸਰਕਾਰ ਮਕਾਨ ਵੀ ਢਾਈ ਜਾਂਦੀ ਹੈ ਤੇ ਜਿਹੜੀਆਂ ਪ੍ਰਾਪਰਟੀਆਂ ਨਜਾਇਜ਼ ਬਣਾਈਆਂ, ਉਹ ਵੀ ਤੁਹਾਡੀਆਂ ਸਾਰੀਆਂ ਜ਼ਬਤ ਹੋ ਜਾਣੀਆਂ। ਹਾਂਜੀ।
ਬਾਕੀ ਬਾਈ ਜੀ, ਤੁਹਾਨੂੰ ਸਾਡਾ ਇਹ ਉਪਰਾਲਾ ਕਿੱਦਾਂ ਦਾ ਲੱਗਦਾ ਹੈ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ YouTube ਤੇ ਸਾਡਾ ਚੈਨਲ ਹੈ Goldy Kotkapura.